ਸਰਕਾਰੀ ਸਕੂਲਾਂ ਦੇ ਵਿੱਚ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਲਈ ਜਿਹੜੀ ਐਜੂਕੇਸ਼ਨ ਹੈ ਉਹਦੇ 'ਚ ਸੁਧਾਰ ਨੂੰ ਲੈ ਕੇ ਪੰਜਾਬ 'ਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਬਹੁਤ ਵੱਡੇ ਵੱਡੇ ਪ੍ਰੋਮਿਸਸਸ ਔਰ ਬਹੁਤ ਵੱਡੇ ਵੱਡੇ ਵਾਦੇ ਬਹੁਤ ਵੱਡੇ ਵੱਡੇ ਦਾਅਵੇ ਕਰਕੇ ਸੱਤਾ ਦੇ ਵਿੱਚ ਆਈ ਸੀ ਅੱਜ ਉਸੇ ਸਰਕਾਰ ਨੇ ਉਸੇ ਬਦਲਾਅ ਵਾਲੀ ਸਰਕਾਰ ਨੇ ਇਹਨਾਂ ਸੁਧਾਰਨ ਤੋਂ ਆਪਣੇ ਹੱਥ ਪਿੱਛੇ ਖਿੱਚਲੇ ਨੇ 14 2 25 ਨੂੰ ਇੱਕ ਪੰਜਾਬ ਦਾ ਸਿੱਖਿਆ ਵਿਭਾਗ ਲੈਟਰ ਜਾਰੀ ਕਰਕੇ ਆਦੇਸ਼ ਕਰਦਾ ਹੈ ਕਿ ਸਤੰਬਰ 24 ਤੋਂ ਜਿਹੜਾ ਐਮ ਆਈ ਐਸ ਤੋਂ ਜਿਹੜਾ ਅਸੀਂ ਡਾਟਾ ਕਲੈਕਟ ਕੀਤਾ ਕਿ ਜਿਹੜੇ ਸਕੂਲਾਂ ਚ 100 ਬੱਚਿਆਂ ਤੋਂ ਗਿਣਤੀ ਘਟ ਗਈ ਹੈ ਚਾਹੇ ਇੱਕ ਬੱਚਾ ਘਟ ਗਿਆ ਫੋਰ ਐਗਜ਼ਾਮਪਲ ਜੇ 99 ਬੱਚੇ ਵੀ ਰਹਿ ਗਏ ਜੇ 98 ਬੱਚੇ ਵੀ ਰਹਿ ਗਏ ਜੇ 97 ਬੱਚੇ ਵੀ ਰਹਿ ਗਏ ਤਾਂ ਵੀ ਉੱਥੇ ਜਿਹੜੀ ਹੈਗੀ ਹੈ ਸਫਾਈ ਸੇਵਕ ਦੀ ਪੋਸਟ ਜਿਹੜੀ ਹੈਗੀ ਹੈ ਰੱਦ ਕਰ ਦਿੱਤੀ ਜਾਵੇ ਉਥੋਂ ਸਫਾਈ ਸੇਵ ਜਿਹੜਾ ਤੁਸੀਂ ਸਕੂਲ ਨੂੰ ਸਾਫ਼ ਸੁਥਰਾ ਰੱਖਣ ਲਈ ਕਲੀਨ ਰੱਖਣ ਲਈ ਸਪੱਸ਼ਤਾ ਅਭਿਆਨ ਦੇ ਤਹਿਤ ਬੰਦਾ ਪੁਆਇੰਟ ਕੀਤਾ ਸੀ ਕਰਮਚਾਰੀ ਪੁਆਇੰਟ ਕੀਤਾ ਸੀ ਕਿ ਉਹਨੂੰ ਜਿਹੜੀ ਰਾਖੀ ਹੈ ਉਹਨੂੰ ਜਿਹੜੀ ਤਨਖਾਹ ਆ ਉਹਨੂੰ ਜਿਹੜਾ ਉਹਦਾ ਮੇਤਨ ਹੈ ਉਹ ਨਾ ਦਿੱਤਾ ਜਾਵੇ ਇਹ ਸਰਕਾਰ ਨੇ ਜਿਹੜਾ ਹੈਗਾ ਲੈਟਰ ਜਾਰੀ ਕੀਤਾ ਹੈ ਪੰਜਾਬ ਦੇ ਸਿੱਖਿਆ ਵਿਭਾਗ ਨੇ ਔਰ ਪੰਜਾਬ ਦੇ ਦਫ਼ਤਰ ਜ਼ਿਲ੍ਹਾ ਪ੍ਰੋਜੈਕਟ ਡਾਇਰੈਕਟਰ ਮਤਲਬ ਡੀਪੀਆਈ ਵੱਲੋਂ ਇਹ ਜਿਹੜਾ ਹੈਗਾ ਜਾਰੀ ਕੀਤਾ ਗਿਆ ਲੈਟਰ ਹੈ ਔਰ ਮੈਂ ਹੈਰਾਨ ਆ ਪਰੇਸ਼ਾਨ ਆ ਕਿ ਸਰਕਾਰ ਨੂੰ ਸੁਝਾਅ ਦੇਣ ਵਾਲੇ ਉਹਨਾਂ ਨੂੰ ਦੱਸਣ ਵਾਲੇ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਸਾਡੇ ਅਫਸਰ ਸਹਿਬਾਨ ਨੇ ਜੇ 98 ਬੱਚੇ ਰਹਿ ਗਏ ਕੀ ਫਿਰ ਉੱਥੇ ਆਟੋਮੈਟਿਕ ਹੀ ਸਬਸਤਰਾ ਰੱਖਣਾ ਰਹਿਣਾ ਹੋ ਜੂਗਾ ਸਕੂਲ ਨੂੰ ਔਰ ਜਿਹੜੇ ਔਰ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਇੱਕ ਲੈਟਰ ਦਾ ਹਵਾਲਾ ਦਿੱਤਾ ਲੈਟਰ ਜਾਰੀ ਕੀਤਾ ਹੈ 14 ਨੂੰ 25 ਨੂੰ ਕਿ ਅਸੀਂ ਲੈਟਰ ਜਿਹੜਾ ਹੈਗਾ ਜਾਰੀ ਕੀਤਾ ਗਿਆ ਸੀਗਾ ਇਹਨਾਂ ਨੇ 23 9 2024 ਨੂੰ ਕਿ ਉਦੋਂ ਤੋਂ ਮਤਲਬ ਅੱਜ 5 6 5 ਮਹੀਨੇ ਹੋ ਗਏ ਬੰਦਿਆਂ ਨੂੰ ਕੰਮ ਕਰਦਿਆਂ ਨੂੰ ਕਿ ਇਹਨੂੰ ਉਦੋਂ ਤੋਂ ਲਾਗੂ ਕਰਨਾ ਕਿ 23 9 24 ਮਿਤਾਵਕ ਜਿਹੜਾ ਡਾਟਾ ਸੀ ਐਮ ਆਈ ਐਸ ਤੋਂ ਕਲਪਤ ਕੀਤਾ ਕਿ ਬੱਚੇ ਕਿੰਨਾ ਸਕੂਲਾਂ ਚ ਛੱਟ ਗਏ ਨੇ ਉਹਨਾਂ ਸਕੂਲਾਂ ਚ ਤੁਸੀਂ ਆ ਜਿਹੜੀ ਹੈਗੀ ਰਾਸ਼ੀ ਇਹਨਾਂ ਨੂੰ ਸਫਾਈ ਸੇਵਕਾਂ ਨੂੰ ਆ ਦਿੱਤੀ ਜਾਵੇ ਸੋ ਬਹੁਤ ਵੱਡਾ ਧੋਖਾ ਬਹੁਤ ਵੱਡਾ ਫਰੇਵ ਬਹੁਤ ਵੱਡਾ ਜਿਹੜਾ ਹੈਗਾ ਇੱਕ ਸਾਡੇ ਸਰਕਾਰੀ ਕਰਮਚਾਰੀਆਂ ਨਾਲ ਜਿਹੜੇ ਵਿਚਾਰੇ ਉੱਥੇ 3 3000 ਰੁਪਏ ਦੇ 3000 ਰੁਪਏ ਤੇ ਬੰਦਾ ਕੰਮ ਕਰ ਰਿਹਾ ਉਹਨੂੰ ਵੀ ਜਿਹੜਾ ਵੇਤਨ ਦੇਣ ਤੋਂ ਬੰਦ ਕਰ ਦਿੱਤਾ ਫਿਰ ਜਦੋਂ ਤੁਸੀਂ ਅਪੁਆਇੰਟਮੈਂਟ ਕੀਤੀ ਸੀ ਯਾ ਸਕੈਂਡਰੀ ਡੀਓ ਨੇ ਇਹਦੀ ਰਿਕਰੂਟਮੈਂਟ ਕੀਤੀ ਪੂਰੇ ਪੰਜਾਬ ਦੇ ਦਿੱਤੇ ਦੇ ਵੀ ਸੀਨੀਅਰ ਸਕੈਂਡਰੀ ਆਫਿਸ ਸੀਗੇ ਤਾਂ ਉਹਦੇ ਵਿੱਚ ਕਿਉਂ ਨਹੀਂ ਲਿਖਿਆ ਕਿ ਭਾਈ ਜਦੋਂ ਇਹਨਾਂ ਬੱਚਿਆਂ ਦੀ ਗਿਣਤੀ ਘਟ ਜੂਗੀ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ ਮਤਲਬ ਆ ਜਿਹੜੇ 5 ਮਹੀਨੇ ਤੁਸੀਂ ਲਵਾਏ ਨੇ ਹੁਣ ਤੁਸੀਂ ਉਹਨਾਂ ਨੂੰ ਜਾ ਕੇ ਕਹਿ ਰਹੇ ਹੋ ਕਿ 23 9 2024 ਤੋਂ ਤੁਹਾਨੂੰ ਜਿੱਥੇ ਜਿੱਥੇ ਗਿਣਤੀ ਘਟ ਗਈ ਉਹ ਡਾਟਾ ਕਲੈਕਟ ਕਰਨ ਤੋਂ ਬਾਅਦ ਉੱਥੋਂ-ਉੱਥੋਂ ਉਹ ਬੰਦਿਆਂ ਨੂੰ ਤਨਖਾਹ ਨਹੀਂ ਦਿੱਤੀ ਜਾਣੀ ਅੱਜ ਫਰਵਰੀ ਹੋ ਗਈ ਹੈ ਅੱਜ 20 ਫਰਵਰੀ ਹੈ 20 ਫਰਵਰੀ ਤੱਕ ਬੰਦੇ ਕੰਮ ਕਰ ਰਹੇ ਨੇ ਜਾਂ ਫਰਵਰੀ ਮੰਦ ਤੱਕ ਕੰਮ ਕੀਤਾ ਹੈਗਾ ਬੰਦਿਆਂ ਨੇ ਤੁਸੀਂ ਹੁਣ ਜਾ ਕੇ ਜਿਹੜਾ ਇਹ ਲੈਟਰ 14 ਫਰਵਰੀ ਨੂੰ ਰਿਲੀਜ਼ ਕੀਤਾ ਅੱਗੇ ਜਾ ਕੇ ਇਹ ਦੋ ਚਾਰ ਦਿਨਾਂ ਚ ਸਰਕੂਲੇਟ ਹੋਇਆ ਤਾਂ ਬੜੀ ਸ਼ਰਮ ਦੀ ਗੱਲ ਹੈ ਪੰਜਾਬ ਸਰਕਾਰ ਲਈ ਬੜੀ ਸ਼ਰਮ ਦੀ ਗੱਲ ਹੈ ਪੰਜਾਬ ਦੇ ਸਿੱਖਿਆ ਵਿਭਾਗ ਦੇ ਲਈ ਕਿ ਉਹ ਕਿੱਦਾਂ ਕਿੱਦਾਂ ਦੇਦਾਂ ਦੇ ਫਰਮਾਨ ਜਾਰੀ ਕਰ ਰਿਹਾ ਹੈ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਯਾਰ ਸਾਰੇ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਨੇ ਹੁਣ ਉਥੇ ਜਿੱਥੇ 98 ਬੱਚੇ ਰਹਿ ਗਏ ਜਿੱਥੇ 99 ਬੱਚੇ ਰਹਿ ਗਏ ਕੀ ਉਥੇ ਸਫਾਈ ਅਵਸਥਾ ਦੀ ਲੋੜ ਨਹੀਂ ਕੀ ਉਹਨਾਂ ਨੂੰ ਬਾਥਰੂਮ ਕਲੀਨ ਨਹੀਂ ਚਾਹੀਦੇ ਬੱਚਿਆਂ ਨੂੰ ਕੀ ਉਹਨਾਂ ਨੂੰ ਆਪਣੇ ਟਾਇਲਟਸ ਕਲੀਨ ਨਹੀਂ ਚਾਹੀਦੇ ਕੀ ਉਥੇ ਉਹਨਾਂ ਨੂੰ ਆਪਣੇ ਆਲੇ ਦੁਆਲੇ ਕਮਰੇ ਸਾਫ਼-ਸੁਥਰੇ ਚਾਹੀਦੇ ਤਾਂ ਉਥੇ ਕਮਰਿਆਂ ਨੂੰ ਸਾਫ਼-ਸੁਥਰਾ ਰੱਖਣ ਦੀ ਜ਼ਿੰਮੇਵਾਰੀ ਟੀਚਰ ਦੀ ਹੈ ਉਥੇ ਟਾਇਲਟ ਨੂੰ ਸਾਫ਼ ਰੱਖਣ ਦੀ ਜ਼ਿੰਮੇਵਾਰੀ ਟੀਚਰ ਦੀ ਹੈ ਉਥੇ ਬਾਥਰੂਮ ਨੂੰ ਸਾਫ਼ ਰੱਖਣ ਦੀ ਜ਼ਿੰਮੇਵਾਰੀ ਟੀਚਰ ਦੀ ਹੈ ਸ਼ਰਮ ਆਣੀ ਚੰਗੀ ਹੈ ਮਤਲਬ ਕਿਦਾਂ ਕਿਦਾਂ ਦੇ ਤੁਸੀਂ ਫਰਮਾਨ ਜਾਰੀ ਕਰ ਰਹੇ ਹੋ ਸਰਕਾਰ ਕਿਦਾਂ ਕਿਦਾਂ ਦੇ ਜਿਹੜੇ ਹੈਗੇ ਨੇ ਹੁਕਮ ਪਾਸ ਕਰ ਰਹੀ ਹੈ ਜੇ 97 ਬੱਚੇ ਰਹਗੇ ਫਿਰ ਕੀ ਸਫਾਈ ਸੇਵਕ ਨਹੀਂ ਚਾਹੀਦਾ ਉੱਥੇ ਤੁਸੀਂ ਹੁਣ 23 ਦੇ ਵਿੱਚ ਇਹ ਬੰਦੇ ਰੱਖੇ ਤੁਸੀਂ ਕਿਉਂ ਨਹੀਂ ਉਹਨਾਂ ਅਪੁਆਇੰਟਮੈਂਟ ਲੈਟਰਾਂ 'ਚ ਜਦੋਂ ਜਾਰੀ ਕੀਤੇ ਭਰਤੀ ਵੇਲੇ ਉਹਨਾਂ ਤੋਂ ਐਫੀਡਵਟ ਲੈ ਕਿਉਂ ਨਹੀਂ ਕਿਹਾ ਉਹਨਾਂ ਨੂੰ ਕਿ ਭਾਈ ਅਸੀਂ ਤੁਹਾਨੂੰ ਜਦੋਂ ਗਿਣਤੀ ਘਟ ਗਈ ਨਾਲੇ ਗਿਣਤੀ ਮਿੰਤੀ ਦਾ ਇਹਦੇ ਨਾਲ ਜਦੋਂ ਇੱਕ ਸਰਕਾਰੀ ਸਕੂਲ ਹੈ ਜਿੱਥੇ ਚਾਹੇ 50 ਬੱਚੇ ਪੜ੍ਹ ਰਹੇ ਨੇ ਚਾਹੇ 100 ਬੱਚਾ ਪੜ੍ਹ ਰਹਾ ਹੈ ਉਥੇ ਇੱਕ ਸਫਾਈ ਸੇਵਕ ਦੀ ਵਿਵਸਥਾ ਹੋਣੀ ਬਹੁਤ ਜ਼ਰੂਰੀ ਹੈ ਪੰਜਾਬ ਸਰਕਾਰ ਨੇ ਬਹੁਤ ਵੱਡਾ ਇਹ ਨਾਦਰਸ਼ਾਈ ਪ੍ਰਮਾਨ ਜਿਹੜਾ ਹੈਗਾ ਜਾਰੀ ਕਰਕੇ ਪੰਜਾਬ ਦੇ ਲੋਕਾਂ ਨਾਲ ਖਾਸ ਕਰਕੇ ਗਰੀਬ ਲੋਕਾਂ ਨਾਲ ਇੱਕ ਬੜਾ ਕੋਝਾ ਮਜ਼ਾਕ ਕੀਤਾ ਹੈ ਕਿਉਂਕਿ ਉਹਨਾਂ ਸਕੂਲਾਂ ਚ ਆਰਥਿਕ ਪੱਖੋਂ ਮਾੜੇ ਗਰੀਬ ਪਰਵਾਹ ਜਿਹੜੇ ਵਿਚਾਰੇ ਫਾਈਨੈਂਸ਼ੀਅਲੀ ਕਰਾਈਸਿਸ ਨੇ ਉਹਨਾਂ ਬੱਚਾ ਉਹਨਾਂ ਪਰਿਵਾਰਾਂ ਦੇ ਬੱਚੇ ਪੜ੍ਹ ਰਹੇ ਨੇ ਔਰ ਕੀ ਤੁਸੀਂ ਐਡੇਡੇ ਦਾਅਵੇ ਕਰਦੇ ਹੋ ਪੰਜਾਬ ਚ ਬਦਲਾਅ ਦੇ ਕੀ ਬਦਲਾਅ ਇਹ ਬਦਲਾਅ ਕਰ ਰਹੇ ਹੋ ਕਿ ਉਹਨਾਂ ਲੋਕਾਂ ਨੂੰ ਉਹ ਉੱਥੇ ਗੰਦਗੀ ਚ ਬੈਠ ਕੇ ਪੜ੍ਹਨਗੇ ਉੱਥੇ ਉਹ ਸੰਭਰ ਨਹੀਂ ਆਪ ਬੱਚੇ ਸੰਭਰਨਗੇ ਆਪ ਸੁਪਨਿਆ ਕਰਨਗੇ ਸੋ ਮੇਰੀ ਭਗਵਾਨਤਮਾਨ ਸਰਕਾਰ ਨੂੰ ਅਪੀਲ ਹੈ ਕਿ ਇਹਨੂੰ ਇਮੀਡੀਟਲੀ ਰੱਦ ਕਰਨਾ ਚਾਹੀਦਾ ਇਸ ਪ੍ਰਸਤਾਵ ਨੂੰ ਔਰ ਹਰੇਕ ਸਕੂਲ ਚ ਜੇ ਉਥੇ 92 ਬੱਚੇ ਨੇ ਜਾਂ 60 ਬੱਚੇ ਨੇ ਜਾਂ 70 ਬੱਚੇ ਨੇ ਉਥੇ ਸਫਾਈ ਸੇਵਕ ਦੀ ਜਿਹੜੀ ਹੈਗੀ ਇੱਕ ਨਿਯੁਕਤੀ ਜ਼ਰੂਰ ਹੋਣੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ